ਲਾਲ ਸਲਾਮ ਸਭ ਨੂੰ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਰਸਤਾ ਬਦਲਣਾ ਪੈ ਗਿਆ ਜੀ, ਮੀਂਹ ਪਿਆ ਕਰਕੇ ਅੱਧਾ ਘੰਟਾ ਵੱਧ ਲੱਗ ਗਿਆ, ਮਾਫੀ ਚਾਹੁੰਦਾ। ਮੈਨੂੰ ਪਤਾ ਲੱਗਿਆ ਵੀ ਤੁਸੀਂ ਤੇਰਾਂ ਤਰੀਕ ਦਾ ਪ੍ਰੋਗਰਾਮ ਪੰਜਾਬ ਪੱਧਰ ਦਾ ਉਲੀਕ ਲਿਆ, ਹਾਂ ਤਿੰਨ ਤਰੀਕ ਦਾ, ਠੀਕ ਹੈ। ਚਲੋ ਮੇਰੇ ਦਿਮਾਗ 'ਚ ਦੋ ਤਰੀਕ ਸੀ ਆਉਂਦੇ ਤੇ ਮੇਰਾ ਥੋੜ੍ਹਾ ਜਿਹਾ ਤੁਹਾਡੇ ਨਾਲ ਪ੍ਰੋਗਰਾਮ ਵੀ ਹਲਕਾ ਦੇਣ ਦਾ ਸੀ। ਚਲੋ ਹੁਣ ਤਾਂ ਰੱਖ ਲਿਆ, ਮੈਂ ਉਹਨਾਂ ਸਹਿਮਤ ਹਾਂ। ਮੈਨੂੰ ਐ ਸੀ ਬਈ ਐਡਾ ਤਕੜਾ ਜਾਨਵਰ ਹੈ ਨਹੀਂ ਇਹ ਜਿੱਡਾ ਤੁਸੀਂ ਪੰਜਾਬ ਪੱਧਰ ਤੇ ਜ਼ੋਰ ਲਾ ਲਿਆ। ਇਹ ਤਾਂ ਹਲਕੇ ਹਲਕੇ 'ਚ ਹੀ ਸਰ ਜਾਣਾ ਸੀ। ਤੁਸੀਂ ਪਾਸ ਕੀਤਾ, ਮੈਂ ਸਲਾਮ ਕਰਦਾ, ਉਹਨੂੰ ਲਾਗੂ ਕਰਾਂਗੇ। ਇਹ ਤੋਂ ਪਹਿਲਾਂ ਜਿਹੜੀ ਪੁਲਿਸ ਦੀ ਅਣਗਹਿਲੀ ਦੀ ਗੱਲ ਮੈਂ ਇੱਕੋ ਹੀ ਕਰਨੀ ਆ, ਇੱਕੋ ਹੀ ਮਿੰਟ ਦੇ ਦਿਓ ਮੈਨੂੰ। ਮੇਰੇ ਸ਼ਹਿਰ ਬਰਨਾਲੇ ਦੇ ਵਿੱਚ ਕੋਲੇ ਟੱਲੇਵਾਲ ਪਿੰਡ ਹੈ, ਜਿੱਦਾਂ ਇਹਦੇ ਤੇ ਪਰਚਾ ਦਰਜ ਕਰਤਾ ਥਾਣੇਦਾਰ ਨੇ, ਕੋਈ ਇਨਕੁਆਇਰੀ ਨਹੀਂ ਕੀਤੀ, ਕਰਨੀ ਬਣਦੀ ਸੀ। ਲਾਸ਼ ਲੱਭੀ, ਲਾਸ਼ ਲੱਭ ਕੇ ਉਹਦੀ ਸ਼ਨਾਖਤ ਹੋ ਗਈ, ਬੰਦਿਆਂ ਤੇ ਕਤਲ ਦਾ ਪਰਚਾ ਦਰਜ ਹੋ ਗਿਆ। ਕੱਲਾ ਪਰਚਾ ਦਰਜ ਨਹੀਂ ਹੋਇਆ, ਜਿਨ੍ਹਾਂ ਨੂੰ ਪੁਲਿਸ ਵਾਲਿਆਂ ਨੇ ਦੋਸ਼ੀ ਬਣਾਇਆ ਉਹ ਬਾਰਾਂ ਬਾਰਾਂ ਸਾਲ ਜੇਲ੍ਹ ਕੱਟ ਗਏ, ਪਰ ਉਹ ਬੰਦਾ ਜਿਉਂਦਾ ਰਾਏਕੋਟੋਂ ਫੜ ਲਿਆ ਸੀ, ਜਿਹਦੇ ਮਤਲਬ ਕਤਲ ਦੇ ਵਿੱਚ ਬਾਰਾਂ ਚੌਦਾਂ ਬੰਦੇ ਸਜ਼ਾ ਕੱਟ ਕੇ ਬਾਰਾਂ ਬਾਰਾਂ ਸਾਲ ਉਹ ਬੰਦਾ ਜਿਉਂਦਾ ਫੜਿਆ ਗਿਆ। ਕਹਿਣ ਤੋਂ ਭਾਵ ਥਾਣੇਦਾਰ ਨੂੰ ਜਿਨ੍ਹਾਂ ਨੇ ਇਨਕੁਆਇਰੀ ਕੀਤੀ, ਪਰਚੇ ਦੀ ਦੋਸ਼ੀ ਬਣਾਏ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ, ਦੂਜੀ ਧਿਰ ਫੜ ਕੇ ਅੰਦਰ ਕਰਤੀ। ਇਸ ਕਰਕੇ ਦੋਸ਼ੀ ਪੁਲਿਸ ਵਾਲੇ ਨੇ, ਇਨਕੁਆਇਰੀ ਉਹਨਾਂ ਨੇ ਕਰਨੀ ਸੀ। ਦੂਜੀ ਮੇਰੀ ਇੱਕੋ ਹੀ ਮਰੂ ਤਮੰਨਾ, ਸਾਡੇ ਤੇ ਇੱਕ ਵਾਰੀ ਚੌਦਾਂ ਜਣਿਆਂ ਤੇ ਮਾਣਹਾਨੀ ਦਾ ਕੇਸ ਹੋਇਆ ਸੀ, ਸੱਤ ਸਾਲ ਚੱਲਿਆ ਸੀ। ਉਹ ਤੋਂ ਬਾਅਦ ਛੱਡਤੇ ਸੀ। ਜਿਹੜਾ ਦੋਸ਼ੀ ਸੀ, ਜਿਹੜਾ ਕਿਰਨਜੀਤ ਕਤਲਕਾਂਡ ਦੇ ਵਿੱਚ ਦੋਸ਼ੀ ਸੀ, ਉਹ ਜੱਜ ਨੂੰ ਬੋਲਦਾ, ਜੱਜ ਨੇ ਪੁੱਛ ਲਿਆ, ਕਹਿੰਦਾ ਜੀ ਕਿਵੇਂ ਕਰਨਾ? ਕਹਿੰਦਾ ਜੀ ਇਹਨੂੰ ਸਜ਼ਾ ਦਿਓ। ਕਹਿੰਦਾ ਜਿਹੜੇ ਸੱਤ ਸਾਲ ਤਰੀਕਾਂ ਭੁਗਤ ਗਏ ਸਜ਼ਾ ਨਹੀਂ, ਝਾੜ ਕੇ ਜੀ ਜਾਣੀ ਸਾਨੂੰ ਬਰੀ ਕਰਤਾ, ਜਿਹਦੇ ਚ ਇੱਕ ਪ੍ਰੈਸ ਵਾਲਾ ਸਾਥੀ ਵੀ ਸਾਡੇ ਨਾਲ ਸੀ। ਮੈਂ ਕੀ ਗੱਲ ਕਹਿਣ ਲੱਗਿਆ, ਇੱਕ ਤਾਂ ਮੇਰਾ ਅਨੁਮਾਨ ਹੈ, ਮੈਨੂੰ ਮੁੰਡਾ ਦਿਖਾਓ ਕਿਹੜੇ ਤੇ ਪਰਚਾ ਦਰਜ ਹੋਇਆ, ਤੁਸੀਂ ਲਕੋਤਾ ਹੈ ਨਹੀਂ ਨਾ ਇੱਥੇ। ਮੈਂ ਦਾਅਵਾ ਕਰਦਾ ਐਸੇ ਸਟੇਜ ਤੇ ਲਿਆ ਕੇ ਬੁਲਾ ਦਿਓ, ਪੁਲਿਸ ਦੀ ਹਿੰਮਤ ਨਹੀਂ, ਕਿਸੇ ਦੀ ਹਿੰਮਤ ਨਹੀਂ ਤੁਹਾਡੇ ਪੱਤਰਕਾਰ ਨੂੰ ਹੱਥ ਲਾ ਜਾਵੇ, ਉਹਨੂੰ ਖੁੱਲ੍ਹੇਆਮ ਘੁੰਮਣ ਦਿਓ, ਸਾਰਾ ਤੇ ਨਜ਼ਾਰਾ ਹੀ ਫੇਰ ਆਊ ਜੇ ਫੜੂਗਾ। ਨਹੀਂ ਫੜ ਸਕਣੇ, ਉਹਨਾਂ ਦੇ ਹੱਥ ਦੂਰ ਰਹਿਣਗੇ। ਮਨਿੰਦਰਜੀਤ ਸਿੱਧੂ ਨੂੰ ਦੁਨੀਆ ਦੇ ਵਿੱਚ ਵਿਚਰਨਾ ਚਾਹੀਦਾ, ਕੋਈ ਪਾਸੇ ਨਹੀਂ ਰਹਿਣਾ ਚਾਹੀਦਾ। ਲੋਕ ਸ਼ਕਤੀ ਜਿਹਦੇ ਤੇ ਸਾਡੀ ਟੇਕ ਆ, ਸਾਂਝੇ ਘੋਲ ਤੇ ਸਾਂਝੇ ਘੋਲ ਦਾ ਪਿੜ ਵੱਜ ਚੁੱਕਿਆ। ਪੱਤਰਕਾਰਾਂ ਦੀ ਹਵਾ ਵੱਲ ਕੋਈ ਪੁਲਿਸ ਅਫਸਰ ਜਾਂ ਐਮਐਲਏ ਸਿਰ ਫਿਰਿਆ ਕੋਈ ਨਹੀਂ ਝਾਕ ਸਕਦਾ, ਕਿਉਂਕਿ ਇਕੱਠ ਲੋਹੇ ਦੀ ਲੱਠ ਹੁੰਦੀ ਹੈ, ਬਣ ਚੁੱਕੀ ਆ। ਧੰਨਵਾਦ।
ਮਿਹਰਬਾਨੀ ਧਨੇਰ ਸਾਹਿਬ।